ਹਾਂਜੀ ਦੋਸਤੋ, ਅੱਜ ਮੀਂਹ ਪਿਆ ਬਹੁਤ, ਹਵਾ ਵੀ ਚੱਲੀ। ਇਹ ਹੈਗਾ ਮਿੱਤਰੋ 126 ਝੋਨਾ, ਜਿਹੜਾ ਬਹੁਤ ਬੁਰੇ ਤਰੀਕੇ ਨਾਲ ਵਿਛ ਗਿਆ। ਅੱਗੇ ਤਾਂ ਕਦੇ ਗਿਰਿਆ ਨਹੀਂ, ਅੱਗੇ ਵੀ ਲਾਉਂਦੇ ਆ, ਪਰ ਐਤਕੀ ਬਹੁਤ ਇਹਦੀ ਹਾਲਤ ਨਾਜ਼ੁਕ ਆ। ਇਹ 7 ਕਿੱਲਿਆਂ ਦਾ ਟੱਕ ਆ ਜੀ, ਪੂਰੇ ਦਾ ਪੂਰਾ, ਕੋਈ ਉਹ ਦੈੜੀ ਖੜੀ ਆ, ਬਾਕੀ ਨਹੀਂ ਤਕਰੀਬਨ ਗਿਰੇ ਗਿਆ। ਇਹ ਬੀਜ ਠੀਕ ਲੱਗਦਾ ਮਿੱਤਰੋ, ਇਹ 131 ਆ, PR 131। ਇਹ ਨਹੀਂ ਕੋਈ ਦੈੜੀ ਬਿਲਕੁਲ ਵੀ ਗਿਰੀ। 110 ਵੀ ਬੀਜ ਠੀਕ ਆ, ਇਹ ਹੈਗਾ 110, ਇਹਦੀ ਵੀ ਨਹੀਂ ਕੋਈ ਦੈੜੀ ਗਿਰੀ ਫਿਲਹਾਲ। ਮੌਸਮ ਤਾਂ ਹਜੇ ਵੀ ਪੂਰਾ ਖਰਾਬ ਆ। ਦੇਖੋ, ਚਲੋ ਪ੍ਰਮਾਤਮਾ ਦੇ ਰੰਗ ਨੇ ਜੀ, ਜੋ ਉਹਨੂੰ ਮਨਜ਼ੂਰ ਆ ਉਹੀ ਹੋਣਾ। ਪਤਾ ਨਹੀਂ ਚੰਗੇ ਵਾਸਤੇ ਕਰਦਾ, ਪਤਾ ਨਹੀਂ ਮਾੜੇ ਵਾਸਤੇ। ਵੈਸੇ ਤਾਂ ਚੰਗੇ ਵਾਸਤੇ ਹੀ ਕਰਦਾ ਹੁੰਦਾ ਪਰਮਾਤਮਾ। ਹੌਸਲਾ ਨਹੀਂ ਹਾਰਨਾ ਚਾਹੀਦਾ। ਹਾਂਜੀ, ਇਹ ਹੈਗਾ 128 ਝੋਨਾ ਜੀ। ਇਹਦਾ ਤਾਂ ਬਹੁਤ ਹੀ ਬੁਰੇ ਤਰੀਕੇ ਨਾਲ ਗਿਰ ਗਈ, ਜਮਾਂ ਹੀ ਵਿਛ ਗਈ। ਹਜੇ ਦਾਣਾ ਵੀ ਹਜੇ ਬਣਿਆ ਨਹੀਂ ਹੈਗਾ, ਦੋਦਾ ਵੀ ਨਹੀਂ ਬਣਿਆ ਹਜੇ ਤਾਂ। ਇਹਦੇ ਵਿੱਚ ਤਾਂ ਹਜੇ ਮਿੱਤਰੋ ਦਾਣਾ ਬਹੁਤ ਬਸ ਥੋੜ੍ਹਾ ਹੀ ਬਣਿਆ ਬਿਲਕੁਲ, ਦੋਦਾ ਟਾਈਪ ਆ, ਬਹੁਤ ਬੁਰੇ ਤਰੀਕੇ ਨਾਲ ਗਿਰ ਗਈ। ਇਹ ਹੈਗਾ 128 ਬੀਜ। ਇਹ ਤਾਂ ਮਿੱਤਰੋ ਲਾਉਣਾ ਹੀ ਨਹੀਂ ਚਾਹੀਦਾ ਮੇਰੇ ਹਿਸਾਬ ਨਾਲ ਤਾਂ। ਵੈਸੇ ਅਸੀਂ ਵੀ ਐਤਕੀ ਪਹਿਲੀ ਵਾਰ ਲਾਇਆ, ਟਰਾਇਲ ਦੇ ਤੌਰ ਤੇ 3 ਕੁ ਕਿੱਲੇ ਲਾਇਆ ਸੀਗਾ। ਉਹ ਪਰੇ ਅੱਗੇ 110 ਦਿਖਦੀ ਹੈ ਜਿਹੜੀ ਖੜੀ ਆ।
ਇਹ 7301 ਸਵਾਲਿਆਂ ਦੀ ਜੀ।
ਇਹਦਾ ਇਹ ਹੈਗੀ ਹੈ ਜੀ 777। ਇਹ ਨਹੀਂ ਗਿਰੀ ਹੈਗੀ, ਮਾੜੀ ਮੋਟੀ ਕੋਈ ਦੈੜੀ ਗਿਰੀ ਹੈ ਜੀ। ਬਹੁਤ ਸੋਹਣੀ ਖੜੀ ਹੈ ਜੀਰੀ ਇਹ। ਝਾੜ ਦਾ ਤਾਂ ਦੇਖੋ ਪਹਿਲੀ ਵਾਰ ਹੀ ਲਾਈ ਆ, ਪਰ ਜਾਣੀ ਜੀਰੀ ਮੀਂਹ 'ਚ ਗਿਰਨ ਤੋਂ ਬਚਾਓ ਆ ਜੀ। ਬੀਜ ਠੀਕ ਲੱਗਿਆ, ਬਾਕੀ ਹੁਣ ਤੁਹਾਨੂੰ ਦੱਸਾਂਗੇ ਵੱਢ ਕੇ ਝਾੜ ਕੀ ਆਉਂਦਾ।